ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਐਤਵਾਰ ਦਾ ਪ੍ਰੋਗਰਾਮ ਲੈ ਕੇ ਆਪਾਂ ਹਾਜ਼ਰ ਹਾਂ। ਸਭ ਤੋਂ ਪਹਿਲਾਂ ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੇ 11 ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਐਤਵਾਰ ਨੂੰ ਜਿੰਨੇ ਜਿਹੜੇ ਪੁਰਾਣੇ ਭੈਣ ਭਰਾ ਨੇ, ਸਾਰਿਆਂ ਨੂੰ ਪਤਾ ਹੈ 8 ਵਜੇ ਆਪਣਾ ਪ੍ਰੋਗਰਾਮ ਹੁੰਦਾ, ਤੇ ਜਿਹੜੇ ਨਵੇਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਹਰੇਕ ਰਿਸ਼ਤਾ ਪਹੁੰਚੇ, ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਅੱਜ ਦੇ ਟੋਟਲ 37 ਰਿਸ਼ਤੇ ਹੈ ਜੀ, 11 ਕੁੜੀਆਂ ਦੇ ਰਿਸ਼ਤੇ ਨੇ, ਜਿਨ੍ਹਾਂ ਦੇ ਵਿੱਚੋਂ Punjab ਦੇ ਵਿੱਚੋਂ 20 ਰਿਸ਼ਤੇ ਨੇ, canada ਤੋਂ 7 ਰਿਸ਼ਤੇ ਨੇ, ਅਮਰੀਕਾ ਤੋਂ 1 ਰਿਸ਼ਤਾ ਹੈ, ਜਰਮਨੀ ਤੋਂ 1 ਰਿਸ਼ਤਾ ਤੇ 7 ਰਿਸ਼ਤੇ ਹੋਰ ਨੇ। ਖਾਸ ਧਿਆਨ ਰੱਖਿਆ ਜਾਵੇ ਜੀ, ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ ਤੇ ਉਸ ਤੋਂ ਪਹਿਲਾਂ ਆਪਾਂ ਸਾਰੇ ਜਿਹੜੇ ਰਿਸ਼ਤੇ ਸਟਾਰਟ ਕਰੀਏ। ਜਿਹੜੇ ਭੈਣ ਭਰਾ ਸਾਡੇ ਨਾਲ ਪੁਰਾਣੇ ਜੁੜੇ ਹੋਏ ਨੇ, ਜਿਨ੍ਹਾਂ ਕੋਲੇ ਸਾਡਾ 9173060725 ਵਾਲਾ ਨੰਬਰ ਹੈਗਾ, ਉਹ ਉਹਨਾਂ ਦਾ ਨੰਬਰ ਸਾਡੇ ਕੋਲ ਵੀ ਸੇਵ ਹੈ, ਅਤੇ ਜਿਹੜੇ ਨਵੇਂ ਨੇ ਸਾਡਾ ਨੰਬਰ ਸੇਵ ਕਰਕੇ ਸਾਨੂੰ WhatsApp 'ਤੇ ਹੈਲੋ ਲਿਖ ਕੇ ਭੇਜ ਦੇਣਾ ਅਤੇ ਤੁਹਾਡਾ ਨੰਬਰ ਅਸੀਂ ਵੀ ਸੇਵ ਕਰ ਲਵਾਂਗੇ ਅਤੇ WhatsApp ਰਾਹੀਂ ਦੇ ਸਟੇਟਸ ਰਾਹੀਂ ਜਿਹੜੀ ਨਵੀਂ ਅਪਡੇਟ ਤੁਹਾਡੇ ਕੋਲ ਪਹੁੰਚਦੀ ਰਿਹਾ ਕਰੇ। 9501725405 ਅਤੇ 9173060725, ਇਹ ਦੋ ਮੋਬਾਇਲ ਨੰਬਰਾਂ ਤੋਂ ਇਲਾਵਾ ਸਾਡਾ ਕੋਈ ਹੋਰ ਮੋਬਾਇਲ ਨੰਬਰ ਨਹੀਂ ਹੈਗਾ ਜੀ। ਅੱਜ ਦਾ ਜਿਹੜਾ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਬਾਕੀ ਅੱਜ ਕੱਲ੍ਹ ਤਾਂ ਡਾਇਰੀ 'ਤੇ ਲਿਖਣ ਦੀ ਲੋੜ ਨਹੀਂ, ਜਿਨ੍ਹਾਂ ਨੂੰ ਵੀ ਪਰਿਵਾਰ ਦਾ ਨੰਬਰ ਚਾਹੀਦਾ ਹੇਠਾਂ ਲਾਲ ਪੱਟੀ 'ਚ ਹੋਏਗਾ, ਸਕਰੀਨਸ਼ੋਟ ਲੈ ਲਿਓ ਜਾਂ ਵੀਡੀਓ ਨੂੰ ਦੁਬਾਰੇ ਦੇਖ ਲਿਓ। ਮੁੰਡਾ ਅਤੇ ਕੁੜੀ ਜਿਸ ਤਰ੍ਹਾਂ ਦਾ ਢਾਂਚਾ ਸਕਰੀਨ 'ਤੇ ਲਿਖਿਆ ਹੁੰਦਾ ਉਸ ਤਰ੍ਹਾਂ ਦਾ ਢਾਂਚਾ ਸਮਝ ਕੇ ਅਗਲੇ ਨਾਲ ਪਰਿਵਾਰ ਨਾਲ ਜਿਹੜੀ ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਜ ਦਾ ਪਹਿਲਾ ਰਿਸ਼ਤਾ ਜਿਹੜੀ ਸ਼ੁਰੂਆਤ ਕਰਦੇ ਹਾਂ ਆਪਾਂ, ਅਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਦੇ 11 ਰਿਸ਼ਤੇ ਕੁੜੀਆਂ ਦੇ, ਇਹ ਨਹੀਂ ਹੈਗਾ ਆਪਾਂ ਸਟਾਰਟ ਦੇ ਵਿੱਚ ਜਾਂ ਲਾਸਟ ਦੇ ਵਿੱਚ ਜਾਂ ਸੈਂਟਰ 'ਚ ਨੇ, ਸੀਰੀਅਲ ਵਾਈਜ਼ ਹੀ ਆਪਾਂ ਸਾਰੇ ਰਿਸ਼ਤੇ ਹੁੰਦੇ ਆ। ਸੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ, ਨਾਮ ਕੌਰ, ਪਤਾ ਧੂਰੀ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਗ੍ਰੈਜੂਏਟ ਹੈ, ਭੈਣ ਇੱਕ, ਭਰਾ ਦੋ, ਕੱਦ 5 ਫੁੱਟ 3 inch, caste Ramdasia Sikh, date of birth 1995 ਦੀ ਹੈ, ਸੇਬ ਐਂਡ ਈ 'ਚ ਆਏ ਹੋਏ ਨੇ। ਮੁੰਡਾ ਖਰਚ ਕਰਨ ਵਾਲਾ ਚਾਹੀਦਾ, ਬਾਹਰ ਹੋਵੇ, ਮਤਲਬ ਜਾਂ ਤਾਂ ਖਰਚ ਕਰਨ ਵਾਲਾ ਚਾਹੀਦਾ ਜਾਂ ਬਾਹਰ NRI ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਡਾਇਰੈਕਟ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ india ਤੋਂ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਅਮਲੋਹ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 22/8/96 ਦਾ ਜੀ। ਕੰਮ ਇੰਡੀਅਨ ਆਰਮੀ ਦੇ ਵਿੱਚ ਹੈ, 7 ਸਾਲ ਦੀ ਜਿਹੜੀ ਇਹਨਾਂ ਦੀ ਸਰਵਿਸ ਹੋ ਗਈ ਹੈ, ਮਤਲਬ ਪੱਕੀ ਜੋਬ ਹੈ। ਕੁੜੀ ਸੋਹਣੀ ਅਤੇ ਗ੍ਰੈਜੂਏਟ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਦੋ ਨੰਬਰ ਨੇ, ਇੱਕ WhatsApp number ਹੈ ਅਤੇ ਇੱਕ ਜਿਹੜਾ ਹੈਗਾ ਗਾ ਡਾਇਰੈਕਟ ਇੰਡੀਅਨ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਜੀ, india ਤੋਂ, ਨਾਮ ਕੌਰ, ਪਤਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਡੀ ਫਾਰਮੇਸੀ, ਭੈਣ ਇੱਕ, ਮੈਰਿਡ australia, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਜੱਸੜ, ਡੇਟ ਆਫ ਬਰਥ 5/10/93 ਦਾ ਜੀ। ਜੋਬ ਇਨ ਪ੍ਰਾਈਵੇਟ ਹੋਸਪਿਟਲ ਮੋਹਾਲੀ ਦੇ ਵਿੱਚ ਕਰ ਰਹੇ ਨੇ ਅਤੇ ਰਿਸ਼ਤਾ ਮੁੰਡਾ NRI ਹੋਵੇ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ, ਦੋ ਨੰਬਰ ਨੇ। ਅਤੇ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, canada ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਮੈਡੀਕਲ ਅਤੇ ਡਿਪਲੋਮਾ ਨਿਊਟ੍ਰੀਸ਼ਨ ਅਤੇ ਫੂਡ ਮੈਨੇਜਮੈਂਟ ਦੀ ਜਿਹੜੀ ਕੀਤੀ ਹੋਈ ਹੈ। ਭੈਣ ਇੱਕ canada PR ਹੈ, ਅਪਲਾਈ ਕੀਤੀ ਹੋਈ ਹੈ, PR apply ਕੀਤੀ ਹੋਈ ਹੈ canada. ਭਰਾ ਕੋਈ ਨਹੀਂ, ਕੱਦ 5 6 ਫੁੱਟ 2 ਇੰਚ, ਕਾਸਟ ਰਵਿਦਾਸੀਆ ਸਿੱਖ, ਡੇਟ ਆਫ ਬਰਥ 5/98 ਦਾ ਜੀ। ਕੰਮ ਮੈਨੇਜਰ ਇਨ ਰੈਸਟੋਰੈਂਟ canada ਦੇ ਵਿੱਚ। ਕੁੜੀ BSc nursing ਕੀਤੀ ਹੋਵੇ ਕੁੜੀ ਦੀ ਜਾਂ ITI ਕਰੀ ਹੋਵੇ, 5 ਫੁੱਟ 7 ਇੰਚ ਜਿਹੜਾ ਕੱਦ ਹੋਵੇ ਕੁੜੀ ਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ canada ਤੋਂ ਨੋਟ ਕਰੋ ਜੀ। ਨਾਮ ਸਿੰਘ, ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BSc Biotech agriculture Ludhiana ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 14/11/94 the date of birth. Canada PR ਹੈ ਜੀ, ਗੌਰਮੈਂਟ ਜੋਬ ਆ canada ਦੇ ਵਿੱਚ। 18 ਕਿੱਲੇ ਜ਼ਮੀਨ ਹੈ, 9-9 ਦੋਨੇ ਭਰਾਵਾਂ ਨੂੰ ਜਿਹੜੀ ਜ਼ਮੀਨ ਆਉਂਦੀ ਹੈ। ਮੁੰਡਾ ਸੋਹਣਾ ਗਾ। ਕੁੜੀ ਦਾ ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਚੰਗਾ ਪਰਿਵਾਰ ਹੋਵੇ, ਕੁੜੀ canada, USA ਜਾਂ india ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ india ਤੋਂ ਹੈ ਜੀ। ਨਾਮ ਸਿੰਘ, ਪਤਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ +2, ਪਰਸਨਲ ਜਿਮ ਟ੍ਰੇਨਰ ਨੇ ਅਤੇ ਐਂਡ ਨਿਊਟ੍ਰੀਸ਼ਨ ਦਾ ਜਿਹੜਾ ਸਪੈਸ਼ਲਿਸਟ ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜੀਆ, ਗੋਤ ਪੁੰਨੀ, ਡੇਟ ਆਫ ਬਰਥ 21/12/95 ਦਾ ਜੀ। ਕੰਮ 60 ਤੋਂ 70 ਹਜ਼ਾਰ ਰੁਪਈਆ ਪਰ ਮੰਥ ਦਾ ਜਿਹੜਾ ਇਹਨਾਂ ਦੀ ਇਨਕਮ ਹੈ। ਪਿਤਾ ਗੌਰਮੈਂਟ ਜੋਬ 'ਤੇ ਨੇ, SDO। Jalandhar ਦੇ ਵਿੱਚ ਦੋ ਪਲਾਂਟ ਨੇ, ਇੱਕ ਫਲੈਟ ਹੈ। ਜਿੰਮ ਤੋਂ ਇਲਾਵਾ ਇੱਕ ਇਹਨਾਂ ਦੀ ਖੁਦ ਦੀ ਸ਼ੋਪ ਹੈ ਜੀ ਅਤੇ ਮੁੰਡਾ ਨਸ਼ੇ ਤੋਂ ਰਹਿਤ ਹੈ ਅਤੇ ਵਧੀਆ ਕਾਰੋਬਾਰ ਹੈ ਇਹਨਾਂ ਦਾ। ਅਤੇ ਕੁੜੀ ਸੁੰਦਰ ਹੋਵੇ, ਘੱਟੋ ਘੱਟ +2 ਕਰੀ ਹੋਵੇ ਅਤੇ ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਜਰਮਨੀ ਤੋਂ ਹੈ ਜੀ। ਨਾਮ ਹਿੰਦੂ ਅਰੋੜਾ ਮੁੰਡਾ, ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCA in India ਤੋਂ, MSc in digital marketing ਜਿਹੜੀ ਹੈਗੀ ਹੈ ਜਰਮਨੀ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਖਰਬੰਦਾ ਹਿੰਦੂ, ਕੌਸ਼ਲ ਗੋਤ ਹੈ ਜੀ। ਡੇਟ ਆਫ ਬਰਥ 4/7/99 the. Manager in Five Guys company Germany ਦੇ ਵਿੱਚ, ਵਧੀਆ ਚੰਗੀ ਇਹਨਾਂ ਦੀ ਜਿਹੜੀ ਜੋਬ ਹੈ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ, australia ਹੋਵੇ ਜਾਂ canada ਦੀ ਵਿਚਾਰ ਅਧੀਨ ਜਿਹੜੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। MB ਭਾਈ marriage bureau ਵਾਲੇ ਕਰੋ ਇਹਨਾਂ ਨੂੰ ਮਾਫ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਇੱਕ ਜਿੰਨੇ ਵੀ ਭੈਣ ਭਰਾ ਨੇ ਆਪਾਂ ਨੂੰ, ਮੈਂ ਵੀ ਜਦੋਂ ਦੀ ਆਹ ਐਡ ਪਾਉਣ ਲੱਗਿਆ ਉਦੋਂ ਦਾ ਪਤਾ ਲੱਗਿਆ ਵੀ ਕਾਸਟ ਤਾਂ ਮੈਨੂੰ ਲਗਭਗ ਸਾਰਿਆਂ ਦਾ ਪਤਾ ਸੀਗਾ, ਗੋਤ ਬਹੁਤ ਨੇ ਹੈ ਨਾ, ਵੱਖਰੇ ਵੱਖਰੇ ਗੋਤ ਸੁਣਨ ਨੂੰ ਮਿਲ ਰਹੇ ਨੇ। ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਸਾਰੇ ਆਪਣਾ ਆਪਣਾ ਗੋਤ ਜ਼ਰੂਰ ਲਿਖਿਓ ਹੈ ਨਾ, ਵੀ ਕੀ ਕੀ ਗੋਤ ਆ, ਤੁਸੀਂ ਕਿਹੜੇ ਕਿਹੜੇ ਗੋਤ ਦੇ ਬੰਦੇ ਸਾਡੀ ਵੀਡੀਓ ਨੂੰ ਦੇਖਦੇ ਹੋ, ਜ਼ਰੂਰ ਆਪਣਾ ਗੋਤ ਮੈਂਸ਼ਨ ਕਰੋ, ਆਪਾਂ ਨੂੰ ਪਤਾ ਲੱਗੇ ਕਿ ਕਿੰਨੇ ਗੋਤ ਨੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਪੜ੍ਹੋਗੇ ਕਿੰਨੇ ਗੋਤਾਂ ਬਾਰੇ, ਤੁਹਾਨੂੰ ਨਵੇਂ ਗੋਤਾਂ ਬਾਰੇ ਪਤਾ ਲੱਗੇਗਾ। ਅੱਜ ਦਾ ਅਗਲਾ ਰਿਸ਼ਤਾ ਨਾਮ ਕੌਰ, ਪਤਾ ਫਿਰੋਜ਼ਪੁਰ ਤੋਂ ਆ ਕੁੜੀ ਅਤੇ ਪੜ੍ਹਾਈ BTech engineering ਦੀ ਕੀਤੀ ਹੋਈ ਹੈ, ਪੋਸਟ ਗ੍ਰੈਜੂਏਟ।
Wireless information network ਦੀ ਇਹਨਾਂ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਗੌਰਮੈਂਟ ਜੋਬ 'ਤੇ ਹੈ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਬਾਠ, ਡੇਟ ਆਫ ਬਰਥ 1992 ਦਾ। ਕੰਮ canada PR ਆ ਕੁੜੀ। ਮੁੰਡੇ ਦੀ ਪੜ੍ਹਾਈ ਬਰਾਬਰ ਦੀ ਕਰੀ ਹੋਵੇ, ਮੁੰਡਾ canada ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ ਤੇ ਮੈਂ MB ਭਾਈ ਮਾਫ ਕਰਿਓ marriage bureau ਵਾਲਿਓ। ਲਾਲ ਪੱਟੀ 'ਚ ਕੁੜੀ ਦੇ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ, ਮੁੰਡਾ canada ਤੋਂ ਹੈ ਜੀ। ਪੜ੍ਹਾਈ ਪਲੱਸ 2 ਕੀਤੀ ਹੋਈ ਆ, ITI computer, diploma medical laboratory ਦਾ ਜਿਹੜਾ ਕੀਤਾ ਹੋਇਆ। ਭੈਣ ਇੱਕ canada, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਰਾਧਾ ਸੁਆਮੀ ਵੈਸ਼ਨੂੰ ਜਿਹੜੀ ਫੈਮਿਲੀ ਹੈ। ਡੇਟ ਆਫ ਬਰਥ 1/12/94 ਦਾ। ਰਿਸ਼ਤੇ ਸਾਰੇ ਦੇਖਿਓ, ਮੈਨੂੰ ਥੋੜ੍ਹਾ ਟਾਈਫਾਇਡ ਹੋ ਗਿਆ ਸੀ, ਇਸ ਕਰਕੇ ਮੈਂ ਜਲਦੀ ਦੇ ਵਿੱਚ ਸਾਰੇ ਰਿਸ਼ਤੇ ਬੋਲ ਰਿਹਾ ਅਤੇ ਮੰਨ ਕੇ ਚੱਲੋ ਵੀ ਵੀਡੀਓ ਨਾ ਛੱਡ ਕੇ ਜਾਇਓ। ਕਲੀਅਰਲੀ ਆਪਾਂ ਜਿਹੜੇ ਰਿਸ਼ਤੇ ਲਿਖਦੇ ਆਂਗੇ ਤਾਂ ਜੋ ਤੁਹਾਡੇ ਸਮਝ 'ਚ ਆਉਣ, ਇਸ ਕਰਕੇ ਪੂਰੀ ਵੀਡੀਓ ਦੇਖਿਆ ਕਰੋ। ਕੰਮ 10 ਸਾਲ ਦਾ ਵਿਜ਼ਟਰ ਵੀਜ਼ਾ, ਮੁੰਡਾ canada ਜਾ ਕੇ ਆਇਆ ਹੋਇਆ ਹੈ। ਕੁੜੀ ਗ੍ਰੈਜੂਏਟਡ ਹੋਵੇ, ਵਧੀਆ ਡਿਪਲੋਮਾ ਜਾਂ ਹੋਰ ਪੜ੍ਹਾਈ ਜਿਹੜੀ ਕਰੀ ਵੀ ਹੋਵੇ, ਵਿਆਹ ਤੋਂ ਬਾਅਦ canada ਜਾਣਾ, ਇਹ ਪਰਿਵਾਰ ਨਾਲ ਗੱਲਬਾਤ ਕਰੋ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮੋਗਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ BSc ਅਤੇ IT ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ canada, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 30/8/95 ਦੀ ਹੈ ਜੀ। ਕੰਮ ਪ੍ਰਾਈਵੇਟ ਵਧੀਆ ਜੋਬ ਹੈ ਜੀ। ਰਿਸ਼ਤਾ ਕੁੜੀ ਪਲੱਸ 2 ਜਾਂ ਗ੍ਰੈਜੂਏਟਡ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ india ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech ਇਨ CSE ਦੇ ਵਿੱਚ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਚੰਡੀਗੜ੍ਹ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਲੁਬਾਣਾ ਸਿੱਖ, 15/7/93 ਦਾ ਡੇਟ ਆਫ ਬਰਥ ਹੈ। ਕੰਮ ਆਪਰੇਸ਼ਨ ਮੈਨੇਜਰ ਨੇ ਇਨ ਪ੍ਰਾਈਵੇਟ ਬੈਂਕ NBFC ਦੇ ਵਿੱਚ ਅਤੇ ਕੁੜੀ ਐਜੂਕੇਟਡ ਹੋਵੇ ਅਤੇ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੋਵੇ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ india ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc agriculture and MBA and diploma ਜਿਹੜਾ ਕੀਤਾ ਹੋਇਆ। ਭੈਣ ਇੱਕ ਮੈਰਿਡ canada, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 16/12/94 ਦਾ ਜੀ। ਕੰਮ ਗ੍ਰਾਫਿਕ ਡਿਜ਼ਾਈਨਰ ਦਾ, 14 ਕਿੱਲੇ ਜ਼ਮੀਨ ਹੈ, ਦੋ ਸ਼ਹਿਰੀ ਪਲਾਟ ਨੇ। ਕੁੜੀ ਐਜੂਕੇਟਡ ਹੋਵੇ, ਜੱਟ ਸਿੱਖ ਫੈਮਿਲੀ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਜਗਰਾਉਂ ਲੁਧਿਆਣਾ ਤੋਂ ਹੈ ਜੀ। ਪੜ੍ਹਾਈ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਹੋਇਆ, CAD CAM computer ਜਿਹੜੀ ਡਿਗਰੀ ਕੀਤੀ ਹੋਈ ਹੈ ਅਤੇ ਜਿਹੜਾ ਹੁਣ BTech SSE ਦੇ ਵਿੱਚ ਜਿਹੜੀ ਇਹਨਾਂ ਦੀ ਪੜ੍ਹਾਈ ਹੈ। ਅਤੇ ਭੈਣ ਦੋ canada ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ, ਡੇਟ ਆਫ ਬਰਥ 1998 ਦਾ, ਕੰਮ 4 ਕਿੱਲੇ ਜ਼ਮੀਨ ਹੈ ਜੀ। ਕੁੜੀ ਅਮਰੀਕਾ ਜਾਂ canada PR ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਅਗਲਾ ਰਿਸ਼ਤਾ ਵੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਮੈਟ੍ਰਿਕ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਤਿੰਨ ਨੇ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 23/5/85 ਦਾ ਜੀ। 2 ਕਿੱਲੇ ਜ਼ਮੀਨ ਹੈ, ਬਿਜਲੀ ਬਿਲਡਿੰਗ ਦਾ ਕੰਮ ਹੈ, ਤਲਾਕਸ਼ੁਦਾ ਅਤੇ ਨੋਰਮਲ ਪਰਿਵਾਰ ਦੀ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ ਅਤੇ MB marriage bureau ਵਾਲੇ ਇਹਨਾਂ ਨੂੰ ਮਾਫ ਕਰਿਓ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਜਿਹੜਾ ਹੈਗਾ ਨਕੋਦਰ ਜਲੰਧਰ ਤੋਂ ਆ ਜੀ। ਨਾਮ ਸਿੰਘ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਕੰਗ, ਡੇਟ ਆਫ ਬਰਥ 17/12/86 ਦੀ ਹੈ ਜੀ। ਕੰਮ ਸਾਊਦੀ ਅਰਬ, ਡਰਾਈਵਰ ਹੈ ਜੀ ਮੁੰਡਾ ਅਤੇ ਤਲਾਕਸ਼ੁਦਾ, ਕੋਈ ਬੱਚਾ ਨਹੀਂ ਹੈਗਾ। ਕੁੜੀ ਘਰੇਲੂ ਹੋਵੇ, ਕੋਈ ਜਾਤੀ ਬੰਧਨ ਨਹੀਂ। MB ਭਾਈ ਇਹਨਾਂ ਨੂੰ ਮਾਫ ਕਰੋ marriage bureau ਵਾਲੋ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ ਜੀ, ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਕਮੈਂਟ ਜ਼ਰੂਰ ਕਰਿਓ ਆਪਣਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਇਹ ਚੀਜ਼ ਨੂੰ ਧਿਆਨ 'ਚ ਰੱਖਿਓ। ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, BSc computer science ਅਤੇ ਪਲੱਸ BEd ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ canada ਜੀ, ਭਰਾ ਇੱਕ ਅਨਮੈਰਿਡ ਹੈ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1999 ਦੀ ਹੈ ਜੀ। ਕੰਮ canada ਵਿਜ਼ਟਰ ਵੀਜ਼ੇ 'ਤੇ ਹੈ ਅਤੇ ਰਿਸ਼ਤਾ ਮੁੰਡਾ canada PR ਹੋਵੇ, 13-14 ਕਿੱਲੇ ਤੋਂ ਪਲੱਸ ਜਾਂ ਜ਼ਮੀਨ ਹੋਵੇ ਅਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਹੈ। ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ BTech civil engineering ਦੀ ਕੀਤੀ ਹੋਈ ਹੈ। ਭੈਣ australia, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਬੱਗੜ, 1993 ਦਾ ਡੇਟ ਆਫ ਬਰਥ ਹੈ ਜੀ। ਅਤੇ ਸਿਵਲ ਇੰਜੀਨੀਅਰਿੰਗ ਦਾ ਜਿਹੜੀ ਜੋਬ ਹੈ ਇਹਨਾਂ ਦੀ ਇਨ ਮਲਟੀਨੈਸ਼ਨਲ ਅਮਰੀਕਨ ਕੰਪਨੀ ਆ, ਆਨਲਾਈਨ ਐਟ ਚੰਡੀਗੜ੍ਹ ਤੋਂ। 1,90,000 ਰੁਪਈਆ ਤਨਖਾਹ ਪਰ ਮੰਥ ਦੀ, ਬਹੁਤ ਵਧੀਆ ਤਨਖਾਹ ਜੀ ਇਹਨਾਂ ਦੀ। ਕੁੜੀ ਪੜ੍ਹੀ ਲਿਖੀ, ਸੁੰਦਰ, ਸਮਾਰਟ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਜਿਹੜਾ ਅੱਜ ਦਾ ਰਿਸ਼ਤਾ, ਪੜ੍ਹਾਈ ਗ੍ਰੈਜੂਏਸ਼ਨ ਇਨ ਮਿਊਜ਼ਿਕ ਦੇ ਵਿੱਚ ਕੀਤੀ ਹੋਈ ਹੈ। ਇਹ ਸਿੰਗਰ ਹੈ ਬਾਈ, ਲੁਧਿਆਣਾ ਤੋਂ ਸਿੰਗਰ ਦਾ ਰਿਸ਼ਤਾ। ਭੈਣ ਦੋ ਮੈਰਿਡ ਨੇ, ਭਰਾ ਇੱਕ ਤਿੰਨ ਨੇ, ਇੱਕ ਮੈਰਿਡ, ਦੋ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਮਜ਼੍ਹਬੀ ਸਿੱਖ, ਰੰਗ ਰੇਟੇ, ਗੋਤ ਗਿੱਲ, ਡੇਟ ਆਫ ਬਰਥ 1985 ਦਾ ਜੀ। ਪੰਜਾਬੀ ਇੰਟਰਨੈਸ਼ਨਲ ਸਿੰਗਰ ਨੇ, ਬਿਜ਼ਨਸ ਪ੍ਰਾਪਰਟੀ ਕਾਉਂਸਲੈਂਟ ਅਤੇ ਫਾਦਰ ਸਾਹਿਬ ਰਿਟਾਇਰਮੈਂਟ ਨੇ ਜਿਹੜੇ ਇੰਸਪੈਕਟਰ FCI ਦੇ ਵਿੱਚੋਂ। ਕੁੜੀ ਸੋਹਣੀ ਹੋਵੇ, ਮਿਨੀਮਮ ਪੜ੍ਹਾਈ ਜਿਹੜੀ ਗ੍ਰੈਜੂਏਸ਼ਨ ਘੱਟੋ ਘੱਟ ਕਰੀ ਹੋਵੇ ਅਤੇ ਕਾਸਟ ਨੋ ਬਾਰ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ india ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc MBA ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1995 ਦੀ ਹੈ ਜੀ। 28 ਕਿੱਲੇ ਜ਼ਮੀਨ ਆ ਮੁੰਡੇ ਨੂੰ, ਆਪਣਾ ਬਿਜ਼ਨਸ ਹੈ, ਜ਼ਮੀਨ ਮੋਗਾ ਅਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਅਤੇ ਚੰਗੇ ਪਰਿਵਾਰ ਦੀ ਹੋਵੇ, ਨੋ NRI, ਲੜਕੇ ਨੂੰ ਬਾਹਰ ਨਹੀਂ ਭੇਜਣਾ। ਵਾਹ ਬਾਈ ਓਏ ਮਾਂ ਦਿਆ ਸ਼ੇਰਾ, ਇਹੋ ਜਿਹੇ ਵੀ ਹੈਗੇ ਆ। ਇਹਨਾਂ ਨੇ ਭਾਈ ਮੁੰਡੇ ਨੂੰ ਬਾਹਰ ਨਹੀਂ ਭੇਜਣਾ। NRI ਵਾਲੇ, ਲੜਕੀਆਂ ਵਾਲੇ ਜਾਂ ਬਾਹਰ ਦੇ ਚਾਹਵਾਨ ਇਹਨਾਂ ਨੂੰ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇੱਕ ਕਮੈਂਟਾਂ ਦੇ ਵਿੱਚ ਆਪਣਾ ਗੋਤ ਲਿਖਿਓ ਜੀ, ਇੱਕ ਇਹ ਲਿਖਿਓ ਕਿਹੜੇ ਬਾਹਰ ਜਾਣ ਦੇ ਹੱਕ 'ਚ ਨੇ ਅਤੇ ਕਿਹੜੇ ਬਾਹਰ ਜਾਣ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਆਪਣੇ ਕੋਲੇ NRI ਰਿਸ਼ਤੇ ਵੀ ਬਹੁਤ ਹੁੰਦੇ ਆ, ਇੰਡੀਅਨ ਵੀ ਬਹੁਤ ਹੁੰਦੇ ਆ। ਇਹ ਕਮੈਂਟ ਦੇ ਵਿੱਚ ਅੱਜ ਬਹੁਤ ਮੈਨੂੰ ਸਾਰਿਆਂ ਦੇ ਕਮੈਂਟ, ਇਕੱਲੇ ਇਕੱਲੇ ਬੰਦੇ ਦਾ ਕਮੈਂਟ ਪੜੂੰਗਾ ਅੱਜ ਮੈਂ, ਲਾਈਕ ਵੀ ਕਰੂੰਗਾ ਅਤੇ ਜਿਹੜੇ ਵਧੀਆ ਲੱਗੇ ਮੈਨੂੰ ਕਮੈਂਟ, ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਕਮੈਂਟ ਜ਼ਰੂਰ ਕਰਿਓ। ਅਗਲਾ ਰਿਸ਼ਤਾ ਨੋਟ ਕਰੋ ਜੀ, canada ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom ਅਤੇ MCom india ਤੋਂ, human resource management PG diploma Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ canada, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ ਰਿਫਿਊਜੀ, ਗੋਤ ਨੱਤ, ਡੇਟ ਆਫ ਬਰਥ 12/9/97 ਦਾ ਜੀ। canada ਕੀ ਕੁੜੀ, ਕੰਪਨੀ ਵਿੱਚ ਜੋਬ ਦਾ ਵਧੀਆ, PR ਦੀ ਫਾਈਲ ਅਪਲਾਈ ਕੀਤੀ ਹੋਈ ਹੈ। ਮੁੰਡਾ canada ਵਰਕ ਪਰਮਿਟ 'ਤੇ ਜਾਂ PR ਹੋਵੇ, ਜੱਟ ਸਿੱਖ ਰਿਫਿਊਜੀ, 6 ਫੁੱਟ ਜਿਹੜਾ ਕੱਦ ਹੋਵੇ, 25 ਕਿੱਲੇ ਜ਼ਮੀਨ ਹੋਵੇ, ਪਟਿਆਲਾ, ਸੰਗਰੂਰ ਅਤੇ ਲੁਧਿਆਣਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। india ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਇੱਕ canada PR, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ 27 ਸਾਲ ਦੀ ਹੈ ਜੀ। 10 ਕਿੱਲੇ ਜ਼ਮੀਨ ਹੈ, ਦੋ ਸ਼ਹਿਰੀ ਹੈ, 2 ਕਿੱਲੇ ਜਿਹੜੀ ਜ਼ਮੀਨ। ਕੁੜੀ canada PR ਜਾਂ ਵਰਕ ਪਰਮਿਟ 'ਤੇ ਹੋਵੇ, india ਹੈ ਤਾਂ BSc nursing ਕਰੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਝੰਡਾ ਹੇਠਾਂ ਲਾਇਆ ਹੋਇਆ, ਉਹ ਕੰਟਰੀ ਦੇਖਦੇ ਹਾਂ ਕਿਹੜੀ ਹੈ। ਨਾਮ ਸਿੰਘ, ਪਤਾ ਜੀਰਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ +2, ਕੰਪਿਊਟਰ ਡਿਪਲੋਮਾ 6 ਬੈਂਡ ਜਿਹੜੇ ਆਏ ਹੋਏ ਨੇ। ਭੈਣ ਇੱਕ ਮੈਰਿਡ australia, ਭਰਾ ਇੱਕ ਅਨਮੈਰਿਡ USA America ਦੇ ਵਿੱਚ ਹੈ। ਕੱਦ 5 ਫੁੱਟ 9 ਇੰਚ, ਕਾਸਟ ਹੈ ਜਿਹੜੀ ਜੱਟ ਸਿੱਖ ਆ, ਗੋਤ ਗਿੱਲ ਹੈ, ਡੇਟ ਆਫ ਬਰਥ 15/10/92 ਦਾ। ਕੰਮ 95,000 ਰੁਪਈਆ ਮੁੰਡੇ ਦੀ ਜਿਹੜੀ ਹੈਗੀ ਹੈਗੀ ਤਨਖਾਹ ਹੈ। ਮੁੰਡਾ ਦੋਹਾ ਕਤਰ ਹੈ ਜੀ, ਡਰਾਈਵਰ ਦੀ ਜਿਹੜੀ ਜੋਬ ਆ ਵਧੀਆ ਇਹਨਾਂ ਦੀ, ਸ਼ਹਿਰੀ ਮਕਾਨ ਆ। ਕੁੜੀ ਪੜ੍ਹੀ ਲਿਖੀ ਘਰੇਲੂ ਕੰਮਕਾਜ ਵਾਲੀ ਵਾਲੀ ਹੋਵੇ ਅਤੇ ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਥੋੜ੍ਹੇ ਜਿਹੇ ਰਿਸ਼ਤੇ ਰਹਿ ਗਏ, ਪੂਰਾ ਰਿਸ਼ਤਾ ਜਿਹੜਾ ਪ੍ਰੋਗਰਾਮ ਦੇਖ ਕੇ ਲਾਸਟ 'ਤੇ ਦੋ ਚਾਰ ਗੱਲਾਂ ਕਰਾਂਗੇ, ਉਹ ਸੁਣ ਕੇ ਜਾਇਓ। ਅਗਲਾ ਰਿਸ਼ਤਾ ਜਿਹੜਾ ਨਾਮ ਸਿੰਘ, ਪਤਾ ਪਟਿਆਲਾ ਤੋਂ ਆ ਮੁੰਡਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਇੱਕ, ਭਰਾ ਇੱਕ USA ਹੈ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਦਰਾਲ, ਡੇਟ ਆਫ ਬਰਥ 25/2।
96 ਦਾ ਜੀ। 10 ਕਿੱਲੇ ਜ਼ਮੀਨ ਹੈ, ਫਾਰਮਿੰਗ ਹੈ ਅਤੇ ਟੋਟਲ 45 ਕਿੱਲੇ ਦੀ ਖੇਤੀ ਕਰਦੇ ਨੇ। ਘਰ ਦੇ ਆਪਣੇ ਸਾਰੇ ਸੰਦ ਨੇ। ਕੁੜੀ ਸਿੰਪਲ ਨੋਰਮਲ ਫੈਮਿਲੀ 'ਚੋਂ ਹੋਵੇ, ਜੱਟ ਸਿੱਖ ਹੋਵੇ, ਸਾਰੀ ਫੈਮਿਲੀ ਸਰਦਾਰ ਹੈ। ਮੰਗ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ, ਲਾਸਟ ਵਾਲਾ ਨੰਬਰ ਜਿਹੜਾ WhatsApp number ਹੈ ਇਹਨਾਂ ਦਾ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਲਾਲ canada ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਨਾਭਾ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਕਮਰਸ ਵਿਦ ਮੈਥ ਦੀ ਕੀਤੀ ਹੋਈ ਹੈ, BCom CA inter qualified ਹੈ ਅਤੇ ਲਾਲ ਜਿਹੜੇ ਭੈਣ ਨੇ ਕੋਈ ਨਹੀਂ, ਭਰਾ canada PR ਹੈ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਖੱਟੜ, ਡੇਟ ਆਫ ਬਰਥ ਅਕਤੂਬਰ 1996 ਦੀ। ਕੰਮ canada ਵਰਕ ਪਰਮਿਟ 'ਤੇ ਹੈ। ਮੁੰਡਾ canada PR ਜਾਂ ਸਿਟੀਜ਼ਨ ਹੋਵੇ, 10 ਕਿੱਲੇ ਜ਼ਮੀਨ ਤੇ ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ, ਨਾਮ ਕੌਰ, ਪਤਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ canada PR, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1997 ਦੀ ਹੈ। ਕੰਮ canada PR ਹੈ, RN nurse ਹੈ ਜੀ ਕੁੜੀ। ਮੁੰਡੇ ਨੂੰ 15 ਕਿੱਲੇ ਜਾਂ ਪਲੱਸ ਜ਼ਮੀਨ ਹੋਵੇ, ਖੰਨਾ, ਮਲੇਰਕੋਟਲਾ, ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ ਜਿਹੜੇ ਇਹ ਏਰੀਆ ਨੂੰ ਪਹਿਲ ਹੈ ਅਤੇ ਨੋ ਬ੍ਰਦਰ ਡਿਮਾਂਡ, ਇਹ ਬਰੈਕਟ 'ਚ ਇਹਨਾਂ ਨੇ ਮੈਨੂੰ ਲਿਖ ਕੇ ਭੇਜਿਆ ਸੀ, ਇਹਦਾ ਕੀ ਮਤਲਬ ਹੈ ਡਾਇਰੈਕਟ ਪਰਿਵਾਰ ਵਾਲਿਆਂ ਤੋਂ ਪੁੱਛ ਲਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਕੌਰ, ਪਤਾ ਰਾਏਕੋਟ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਐਂਡ ਕੋਰਸ ਦਾ ਜਿਹੜੇ ਇਹਨਾਂ ਦੇ ਕੀਤੇ ਹੋਏ ਨੇ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 4/93 ਦੀ ਹੈ, ਅਪ੍ਰੈਲ 93। ਕੰਮ ਆਫਿਸ ਦੇ ਵਿੱਚ ਐਡਮਿਨਿਸਟ੍ਰੇਸ਼ਨ ਇਨ ਹੋਸਪਿਟਲ, ਬੋਰਨ ਜਿਹੜੀ india ਤੋਂ ਆ ਅਤੇ ਕੈਨੇਡੀਅਨ ਸਿਟੀਜ਼ਨ ਆ ਕੁੜੀ। ਮੁੰਡੇ ਦਾ ਕੱਦ ਘੱਟੋ ਘੱਟ 5 ਫੁੱਟ 11 ਇੰਚ, ਸੋਹਣਾ ਹੋਵੇ, canada ਜਾਂ india ਹੋਵੇ, canada ਨੂੰ ਪਹਿਲ ਆ, ਨਸ਼ੇ ਤੋਂ ਰਹਿਤ ਹੋਵੇ ਅਤੇ marriage bureau ਵਾਲੇ ਕਰਿਓ ਮਾਫ ਇਹਨਾਂ ਨੂੰ। ਬਾਹਰਲੇ ਦੋ ਨੰਬਰ ਨੇ, ਡਾਇਰੈਕਟ ਗੱਲ ਕਰੋ ਜੇ ਜਾਂ ਫਿਰ WhatsApp 'ਤੇ ਇਹਨਾਂ ਨਾਲ ਵਾਰਤਾਲਾਪ ਕਰ ਸਕਦੇ ਹੋ। ਅੱਛਾ, ਇਹਨਾਂ ਟਾਈਮ ਲਿਖਾਇਆ WhatsApp 'ਤੇ, ਤੁਸੀਂ ਟੋਰਾਂਟੋ ਦੇ ਟਾਈਮ 'ਤੇ ਸ਼ਾਮ ਨੂੰ 5 ਵਜੇ ਤੋਂ 10 ਵਜੇ ਤੱਕ ਇਹਨਾਂ ਨਾਲ ਇਹ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋ। ਟੋਰਾਂਟੋ ਦਾ ਨੰਬਰ ਉਹਦਾ ਟਾਈਮ ਦੇਖ ਲਿਓ। ਅਗਲਾ ਰਿਸ਼ਤਾ ਅਮਰੀਕਾ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCA and MBA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 30 ਸਾਲ ਦੀ ਹੈ। 8 ਕਿੱਲੇ ਜ਼ਮੀਨ ਹੈ ਜੀ, 4-4 ਕਿੱਲੇ ਆਉਂਦੀ ਹੈ। ਪਰਿਵਾਰ USA ਹੈ, PR California, ਮਤਲਬ ਵਧੀਆ ਰਿਸ਼ਤਾ ਹੈ। ਕੁੜੀ USA PR ਜਾਂ TR ਹੋਵੇ। TR ਦਾ ਕੀ ਮਤਲਬ ਹੈ ਇਹ ਵੀ ਜ਼ਰੂਰ ਦੱਸਿਓ। PR ਦਾ ਮੰਨ ਲਓ ਪਰਮਾਨੈਂਟ ਰੈਜ਼ੀਡੈਂਟ ਜਾਂ USA ਦੀ ਸਿਟੀਜ਼ਨ ਕਹਿ ਲਈਏ ਆਪਾਂ, ਹੈ ਨਾ, ਅਤੇ TR ਦਾ ਮਤਲਬ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਕੁੜੀ ਦਾ ਕੱਦ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ, ਕੋਈ ਮੰਗ ਨਹੀਂ। ਮੋਗਾ ਏਰੀਆ india ਤੋਂ ਲੜਕੀ ਜਿਹੜੀ ਵਿਚਾਰ ਅਧੀਨ ਆ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਨੰਬਰ ਨੇ, ਇੱਕ ਇੰਡੀਅਨ ਅਤੇ ਇੱਕ USA ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਚਾਰ ਕੁ ਰਿਸ਼ਤੇ ਰਹਿ ਗਏ, ਲਾਸਟ 'ਤੇ ਦੋ ਗੱਲਾਂ ਸੁਣ ਕੇ ਜ਼ਰੂਰ ਜਾਇਓ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨੋਨ ਮੈਡੀਕਲ ਨਾਲ ਕੀਤੀ ਹੋਈ ਹੈ, ਪਲੱਸ ETC ਤੇ ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ, ਗੋਤ ਸੰਧੂ, ਡੇਟ ਆਫ ਬਰਥ 1990 ਦੀ ਹੈ। 10 ਕਿੱਲੇ ਜ਼ਮੀਨ ਹੈ ਜੀ, ਕਮਰਸ਼ੀਅਲ ਪ੍ਰੋਪਰਟੀ ਹੈ ਇਨ ਅੰਮ੍ਰਿਤਸਰ ਦੇ ਵਿੱਚ। ਕੁੜੀ ਦਾ ਕੱਦ 5 ਫੁੱਟ 4 ਇੰਚ ਤੋਂ 6 ਇੰਚ ਤੱਕ ਹੋਵੇ, ਸਮਾਰਟ, ਸਿੰਪਲ ਤੇ ਸਮਝਦਾਰ ਵਧੀਆ ਜਿਹੜੀ ਕੁੜੀ ਹੋਵੇ, ਗੁਰਸਿੱਖ ਫੈਮਿਲੀ ਵਿੱਚੋਂ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA diploma of computer hardware ਦਾ ਕੀਤਾ ਹੋਇਆ ਤੇ ITI ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਸਿੱਧੂ, ਗੋਤ ਸਿੱਧੂ, ਡੇਟ ਆਫ ਬਰਥ 19/5/93 ਦਾ ਜੀ। ਕੰਮ ਪ੍ਰਾਈਵੇਟ ਜੋਬ ਹੈ ਵਧੀਆ ਤੇ 2.5 ਕਿੱਲੇ ਜ਼ਮੀਨ ਆ, ਵਧੀਆ ਜੋਬ ਹੈ। ਕੁੜੀ ਨੇ ਪਲੱਸ 2 ਤੋਂ ਬਾਅਦ ਕੋਈ ਡਿਪਲੋਮਾ ਕਰਿਆ ਹੋਵੇ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ canada ਤੋਂ ਹੈ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ, ਪਤਾ canada ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc MSc agriculture ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 4 ਇੰਚ, ਕਾਸਟ ਜਨਰਲ, ਗੋਤ ਸਰਾਂ, ਡੇਟ ਆਫ ਬਰਥ 12/9/95 ਦੀ ਹੈ। ਕੰਮ canada ਵਰਕ ਪਰਮਿਟ 'ਤੇ ਹੈ ਕੁੜੀ ਬਰੈਂਪਟਨ ਦੇ ਵਿੱਚ। ਮੁੰਡਾ canada PR ਜਾਂ ਵਰਕ ਪਰਮਿਟ 'ਤੇ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, ਨਸ਼ਾ ਨਾ ਕਰਦਾ ਹੋਵੇ, ਵੈਸ਼ਨੂੰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਬਠਿੰਡਾ india ਤੋਂ ਜਿਹੜਾ ਰਿਸ਼ਤਾ ਹੈਗਾ। ਪੜ੍ਹਾਈ MA pol science, DCA, computer banking course ਅਤੇ ਇੰਗਲਿਸ਼ ਸਪੋਕਨ ਦਾ ਜਿਹੜਾ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 9 ਇੰਚ ਕੱਦ ਹੈ, ਕਾਸਟ ਜੱਟ ਸਿੱਖ, ਗੋਤ ਹੇਹਰ, ਡੇਟ ਆਫ ਬਰਥ 10/2/93 ਦੀ ਆ। 7 ਕਿੱਲੇ ਜ਼ਮੀਨ ਹੈ ਜੀ, 20 ਲੱਖ ਦਾ ਪਲਾਟ ਅਤੇ ਖੇਤੀਬਾੜੀ ਦਾ ਵਧੀਆ ਮਤਲਬ ਸੈਟਅਪ ਹੈ ਇਹਨਾਂ ਦਾ। ਅਤੇ ਪੜ੍ਹੀ ਲਿਖੀ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਡੀਜ਼ਲ ਮਕੈਨਿਕ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਭੈਣ ਇੱਕ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਵੜਿੰਗ, ਡੇਟ ਆਫ ਬਰਥ 29 ਸਾਲ ਦੀ ਉਮਰ ਹੈ ਜੀ। 5 ਕਿੱਲੇ ਜ਼ਮੀਨ ਹੈ, ਯੂਰਪ ਦੇ ਪੇਪਰ ਲੱਗੇ ਹੋਏ ਨੇ, ਪਿਤਾ ਦੁਬਈ ਦੇ ਵਿੱਚ ਡਰਾਈਵਰ ਹੈ। 5 ਕਿੱਲੇ ਜ਼ਮੀਨ ਹੈ, ਇਕੱਲਾ ਇਕੱਲਾ ਮੁੰਡਾ ਅਤੇ ਕੁੜੀ ਘਰੇਲੂ ਅਤੇ ਸਿੰਪਲ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ ਨਾਮ ਸਿੰਘ, ਪਟਿਆਲਾ ਸਿਟੀ ਤੋਂ ਹੈ ਜੀ। ਇਹਨਾਂ ਦਾ ਵੀ ਬਹੁਤ ਵਧੀਆ ਪ੍ਰੋਜੈਕਟ ਹੈ। ਪੜ੍ਹਾਈ MCA, master of computer application ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, ਡੇਟ ਆਫ ਬਰਥ 30/1/93 ਦੀ ਹੈ। ਸ਼ੋਰੂਮ ਜਿਹੜਾ ਪਲੋਟ ਹੈ ਇੱਕ 10 ਬਾਏ 60 ਦਾ, ਕਮਰਸ਼ੀਅਲ ਰੋਡ, ਪਟਿਆਲਾ ਸਿਟੀ ਅੰਦਰ। 8 ਕਿੱਲੇ ਜ਼ਮੀਨ ਹੈ ਜੀ, 6.5 ਪਿੰਡ ਦੇ ਵਿੱਚ ਹੈ ਜ਼ਮੀਨ ਅਤੇ 1.5 ਕਿੱਲਾ ਜਿਹੜਾ ਮੇਨ ਰੋਡ 'ਤੇ ਆ। ਪਿਤਾ JE retired ਨੇ। 1.5 ਕਰੋੜ ਦੀ ਕੋਠੀ ਸਿਟੀ ਦੇ ਵਿੱਚ ਹੈ ਅਤੇ ਇੱਕ ਕੋਠੀ ਪਿੰਡ ਦੇ ਵਿੱਚ ਹੈ। ਇਹਨਾਂ ਦੀ ਵਰਕ ਇਨ ਫਾਈਨਾਂਸ ਕੰਪਨੀ ਦੇ ਵਿੱਚ ਅਤੇ ਸ਼ੁੱਧ ਮੁੰਡਾ ਸੁੱਧ ਵੈਸ਼ਨੂੰ ਹੈ ਜੀ, ਵਧੀਆ। ਅਤੇ ਰਿਸ਼ਤਾ ਕੁੜੀ ਐਜੂਕੇਟਡ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੋਬ 'ਤੇ ਹੋਵੇ, ਸੁੰਦਰ ਹੋਵੇ, ਪਟਿਆਲਾ ਸੰਗਰੂਰ ਨੂੰ ਪਹਿਲ ਆ, ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ, canada ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਨਾਭਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCA, MCA 1 ਸਾਲ ਦੀ ਜਿਹੜੀ india ਤੋਂ ਕੀਤੀ ਹੋਈ ਹੈ, ਡਿਪਲੋਮਾ ਇਨ ਇੰਜੀਨੀਅਰਿੰਗ ਦਾ canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਹੈ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 20/12/95 ਦਾ ਜੀ। ਕੰਮ 15 ਕਿੱਲੇ ਜ਼ਮੀਨ ਹੈ, ਕਮਰਸ਼ੀਅਲ, canada PR Brampton ਦੇ ਵਿੱਚ। ਅਤੇ ਕੁੜੀ ਦੀ ਪੜ੍ਹਾਈ ਸਾਇੰਸ ਕਮਰਸ ਦੀ ਕਰੀ ਹੋਵੇ ਜਾਂ RN nurse ਹੋਵੇ, ਸੋਹਣੀ ਸ਼ਰੀਫ ਪਰਿਵਾਰ ਹੋਵੇ ਅਤੇ 5 ਫੁੱਟ 5 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਬਰਨਾਲਾ ਤੋਂ ਬਿਲੋਂਗ ਕਰਦਾ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਇਲੈਕਟ੍ਰੋਨਿਕ ਇੰਜੀਨੀਅਰਿੰਗ ਇਨ canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਡੇਟ ਆਫ ਬਰਥ 22/10/97 ਦੀ। ਇਹ ਕੰਮ canada PR network technician ਹੈ ਅਤੇ ਪੂਰਾ ਪਰਿਵਾਰ ਜਿਹੜਾ canada ਬਰੈਂਪਟਨ ਦੇ ਵਿੱਚ ਸੈੱਟ ਆ ਮੁੰਡੇ ਦਾ। 10 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ 5-5 ਕਿੱਲੇ ਆਉਂਦੀ ਹੈ। ਕੁੜੀ canada ਹੋਵੇ, ਵਰਕ ਪਰਮਿਟ ਜਾਂ PR ਹੋਵੇ, ਘੱਟੋ ਘੱਟ 5 ਫੁੱਟ 4 ਇੰਚ ਜਿਹੜਾ ਕੁੜੀ ਦਾ ਕੱਦ ਹੋਵੇ, ਜੱਟ ਸਿੱਖ ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ canada ਦਾ ਹੀ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਰੀਦਕੋਟ ਤੋਂ, ਪੜ੍ਹਾਈ ਜਿਹੜੀ BTech ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ ਅਤੇ ਜਿਹੜਾ ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 15/3/93 ਦੀ ਹੈ। ਕੰਮ ਸੋਫਟਵੇਅਰ ਇੰਜੀਨੀਅਰਿੰਗ ਹੈ, ਜੋਬ ਇਨ ਵਿਪਰੋ ਕੰਪਨੀ ਦੇ ਵਿੱਚ 13 ਲੱਖ ਐਨੂਅਲ, ਮਤਲਬ ਲੱਖ ਰੁਪਏ ਤੋਂ ਪਲੱਸ ਜਿਹੜਾ ਇਹਨਾਂ ਦੀ ਮਹੀਨੇ ਦੀ ਤਨਖਾਹ ਹੈ, 13 ਲੱਖ ਦਾ ਪੈਕੇਜ ਹੈ। ਇੱਕ ਸ਼ੋਪ ਅਲੋਏ ਵੀਲ ਦੀ ਅਤੇ ਕਾਰ ਟਾਇਰ ਦੀ ਹੈ। ਕੁੜੀ ਦੀ BTech MBA ਕਰੀ ਹੋਵੇ, ਵਧੀਆ ਕੁੜੀ ਹੋਵੇ, ਐਨੀ ਜਨਰਲ ਕਾਸਟ ਜਿਹੜੇ ਕੰਟੈਕਟ ਕਰ ਸਕਦੇ ਇਹਨਾਂ ਨੂੰ ਅਤੇ ਓਨਲੀ ਸਿੰਪਲ marriage ਕਰਨੀ ਹੈ, ਕੋਈ ਇਹਨਾਂ ਦੀ ਡਿਮਾਂਡ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਤੇ ਅੱਜ ਦੇ ਇਹ ਰਿਸ਼ਤੇ ਸੀਗੇ, ਵੀਡੀਓ ਛੱਡ ਕੇ ਨਾ ਜਾਓ, ਦੋ ਕੁ ਗੱਲਾਂ ਕਰਕੇ ਪ੍ਰੋਗਰਾਮ ਦਾ ਜਿਹੜਾ ਸਮਾਪਤੀ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਅੱਜ ਦੇਖਿਆ ਗਾ, ਮੈਂ ਤੁਹਾਡੇ ਹੁਣ ਇਸ ਤੋਂ ਬਾਅਦ ਕਮੈਂਟ ਜ਼ਰੂਰ ਪੜ੍ਹਾਂਗਾ, ਕਮੈਂਟ ਜ਼ਰੂਰ ਕਰੋ ਗੋਤ ਕੀ ਆ ਤੁਹਾਡਾ। ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਆ ਉਹਨਾਂ ਲਈ ਖਾਸ ਜਿਹੜਾ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਆਪਣੇ ਲੜਕਾ ਲੜਕੀ ਦੀ ਐਡ ਪਵਾਉਣੀ ਹੈ, 9173060725 ਜਾਂ 9501725405 ਜਿਹੜਾ ਇਹ ਨੰਬਰ ਹੈ, ਇਹਨਾਂ ਦੇ ਉੱਤੇ ਤੁਸੀਂ ਇੱਕ ਨੰਬਰ 'ਤੇ ਮੈਸੇਜ ਕਰ ਸਕਦੇ ਹੋ, ਦੋਨਾਂ 'ਤੇ ਨਾ ਕਰਿਓ। ਅਤੇ WhatsApp 'ਤੇ ਜਦੋਂ ਤੁਸੀਂ ਹੈਲੋ ਲਿਖ ਕੇ ਭੇਜੋਗੇ, ਤੁਹਾਨੂੰ ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਦਿੱਤਾ ਜਾਏਗਾ।
ਮੰਨ ਕੇ ਚੱਲੋ ਅਸੀਂ ਦੋ ਵਾਰ ਐਡ ਪਾਉਣੇ, ਇੱਕ ਤਾਂ ਜਿਵੇਂ ਅੱਜ ਇਹ ਮੇਨ ਪ੍ਰੋਗਰਾਮ ਹੈਗਾ ਲਗਭਗ 25-30 ਮਿੰਟਾਂ ਦਾ ਹੈ ਨਾ, ਐਤਵਾਰ ਨੂੰ 8 ਵਜੇ, ਇਹਦੇ ਵਿੱਚ ਪਾਵਾਂਗੇ ਇੱਕ ਵਾਰ ਐਡ। ਇੱਕ ਵਾਰ ਐਡ ਪਏਗੀ ਤੁਹਾਡੀ ਸ਼ਾਰਟ ਵੀਡੀਓ ਦੇ ਵਿੱਚ, ਜਿਹੜੀ ਆਪਾਂ ਨੋਰਮਲੀ ਆਪਾਂ ਦੀ 35 ਸੈਕਿੰਡ ਦੀ ਸ਼ਾਰਟ ਵੀਡੀਓ ਦੇਖਦੇ ਹਾਂ, ਉਹਦੇ ਵਿੱਚ ਤੁਹਾਡੀ ਐਡ ਪਏਗੀ। ਇੱਕ ਵਾਰ ਫੀਸ ਪੇ ਕਰਨ 'ਤੇ ਦੋ ਵਾਰ ਅਸੀਂ ਐਡ ਪਾਵਾਂਗੇ। ਇਸ ਤੋਂ ਬਾਅਦ ਅਸੀਂ ਵਾਰ-ਵਾਰ ਮੰਨ ਕੇ ਚੱਲੋ ਗਾਜਰਾਂ 'ਚ ਗਧਾ ਨਹੀਂ ਛੱਡਦੇ ਜੀ, ਜੈਨੂਅਨ ਹੀ ਕੰਮ ਹੁੰਦਾ। ਨਾ ਹੀ ਅਸੀਂ ਬਹੁਤੀਆਂ ਜ਼ਿਆਦਾ ਰਿਪੀਟ ਜਿਹੜੀਆਂ ਐਡਾਂ ਪਾਉਣੇ, ਕਿਸੇ ਦੀ ਮਾੜੀ ਮੋਟੀ ਗਲਤੀ ਹੈ ਜਾਂ ਕਿਸੇ ਨੇ ਦੁਬਾਰਾ ਫੀਸ ਭੇਜ ਕੇ ਐਡ ਪਵਾ ਲਈ, ਅਸੀਂ ਉਹ ਐਡਾਂ ਪਾਉਣੇ ਆ। ਅਤੇ ਖਾਸ ਤੌਰ 'ਤੇ ਸਾਡੇ ਇਸ ਨੰਬਰਾਂ ਤੋਂ ਇਲਾਵਾ, ਸਾਡੇ ਚੈਨਲ ਤੋਂ, ਇਸ ਨਾਮ ਦੇ ਚੈਨਲ ਤੋਂ ਇਲਾਵਾ ਸਾਡਾ ਹੋਰ ਕੋਈ ਚੈਨਲ ਨਹੀਂ ਹੈਗਾ, ਉਹਨਾਂ ਤੋਂ ਥੋੜ੍ਹਾ ਜਿਹਾ ਬਚਿਆ ਜਾਵੇ ਅਤੇ ਕਮੈਂਟ ਜ਼ਰੂਰ ਕਰਿਓ। ਅਤੇ ਇੱਕ ਲਾਸਟ 'ਤੇ ਜੋ ਪੁਆਇੰਟ ਆ, ਪਲੀਜ਼ ਜਿਹੜੇ ਤੁਹਾਡੇ ਕੋਈ ਰਿਸ਼ਤੇਦਾਰ, ਤੁਹਾਡੇ ਕਿਸੇ ਯਾਰ ਦੋਸਤ ਜਾਂ ਕਿਸੇ ਤੁਹਾਡੇ ਸਾਕ ਸੰਬੰਧੀ ਦਾ ਤੁਹਾਨੂੰ ਲੱਗਦਾ ਹੈ ਵੀ ਇਸ ਰਿਸ਼ਤਿਆਂ ਦੀ ਲਿਸਟ ਵਿੱਚ ਉਹਨਾਂ ਦੇ ਮੇਲ ਖਾਂਦੀ ਕੋਈ ਲਿਸਟ ਹੋ ਸਕਦੀ ਹੈ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸੈਂਡ ਕਰਿਓ। ਦੇਖੋ, ਜਿਨ੍ਹਾਂ ਨੇ ਐਡ ਪਵਾਈ ਹੈ ਉਹਨਾਂ ਨੇ ਫੀਸ ਪੇ ਕੀਤੀ ਹੈ ਅਤੇ ਮੈਂ ਪੂਰਾ ਹਫ਼ਤਾ ਮੰਨ ਕੇ ਚੱਲੋ ਸ਼ਾਮ ਨੂੰ 8 ਵਜੇ ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ ਬੈਠ ਕੇ ਮਿਹਨਤ ਕਰਕੇ ਵੀਡੀਓ ਬਣਾਉਣੇ ਆ। ਕਿਸੇ ਦੇ ਇਹ ਵੀਡੀਓ ਕੰਮ ਆ ਜੇ, ਕਿਸੇ ਦੀ ਜ਼ਿੰਦਗੀ ਸੈੱਟ ਹੋ ਜੇ ਇਸ ਵੀਡੀਓ ਤੋਂ, ਇਸ ਤੋਂ ਵੱਡੀ ਆਪਣੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ। ਅਤੇ ਬਾਕੀ ਗੱਲ ਰਹੀ ਸ਼ੇਅਰ ਦੀ, ਜ਼ਰੂਰ ਕਰਿਓ ਜੀ। ਮੰਨ ਕੇ ਚੱਲੋ ਇੱਕ ਮੈਨੂੰ ਅੱਜ ਫੋਨ ਆਇਆ ਕਿ ਕਿਸੇ ਨੇ ਉਹਨਾਂ ਨੂੰ ਵੀਡੀਓ ਸੈਂਡ ਉਹਨਾਂ ਦੇ ਰਿਸ਼ਤੇਦਾਰ ਨੇ ਕੀਤੀ ਸੀਗੀ ਅਤੇ ਉਹਨਾਂ ਦੀ ਫਤਿਹਗੜ੍ਹ ਸਾਹਿਬ ਗੱਲ ਚੱਲ ਰਹੀ ਹੈ ਨੇ ਆਪ ਪਤਾ ਨਹੀਂ ਉਹ ਖੰਨੇ ਤੋਂ ਆ, ਪਤਾ ਨਹੀਂ ਗੋਬਿੰਦਗੜ੍ਹ ਮੰਡੀ ਦੇ ਕੋਲੇ ਕੋਈ ਖੰਨੇ ਖੁੰਨੇ ਦੇ ਕੋਈ ਪਿੰਡ ਦਾ ਨਾਂ ਲੈਂਦੇ ਸੀ, ਅਤੇ ਮਤਲਬ ਕਿ ਕਿਸੇ ਨੇ ਸੈਂਡ ਕੀਤੀ ਤਾਂ ਉਹਨਾਂ ਦਾ ਕੰਮ ਚੱਲਿਆ। ਤਾਂ ਮੇਰਾ ਅੱਜ ਇਹ ਜੀਅ ਕੀਤਾ ਕਿ ਜਿਹੜਾ ਕਿਸੇ ਕੋਲ ਇਹ ਵੀਡੀਓ ਨੂੰ ਸੈਂਡ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਡਾ ਸੈਂਡ ਕੀਤੇ ਕਿਸੇ ਦੇ ਕੰਮ ਆ ਜੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਡੇ ਕੋਲੇ ਜਿਹੜੀ ਹਰੇਕ ਲਿਸਟ ਪਹੁੰਚਦੀ ਰਹੇ। ਧੰਨਵਾਦ ਜੀ, thank you.